ਬੱਚਾ, ਨਿੱਕੇ ਜਿਹੇ ਬੱਚੇ ਨੂੰ ਦਿਲ ਕਿਵੇਂ ਛੱਡਣ ਤੇ ਜੀ ਕੀਤਾ ਵੇ।
ਇਹ ਜੋ ਸੜਕ ਤੇ ਤੁਸੀਂ ਵੇਖ ਰਹੇ ਹੋ ਵੀ ਕਿਸ ਤਰ੍ਹਾਂ ਵੈਨ ਪਾਏ ਜਾ ਰਹੇ ਹਨ, ਰੋਇਆ ਜਾ ਰਿਹਾ ਹੈ, ਇਹ ਇਸ ਕਰਕੇ ਹੋਇਆ ਹੈ ਵੀ ਫਿਰੋਜ਼ਪੁਰ ਰੋਡ ਤੇ ਗੁਰੂਹਰ ਸਹਾਏ ਦੇ ਲਿਟਲ ਫਲਾਵਰ ਸਕੂਲ ਦੀ ਇੱਕ ਵੈਨ ਬੱਚੇ ਛੱਡ ਕੇ ਵਾਪਸ ਘਰ ਨੂੰ ਜਾ ਰਿਹਾ ਸੀ ਤਾਂ ਗੋਲੂ ਕਾ ਮੋੜ ਦੇ ਨੇੜੇ ਸਾਹਮਣੇ ਤੋਂ ਦੂਜੀ ਸਾਈਡ ਤੋਂ ਆ ਰਹੀ ਇੱਕ ਆਲਟੋ ਕਾਰ ਨੇ ਫੁੱਟਪਾਥ ਤੋੜ ਕੇ ਵੈਨ ਦੇ ਵਿੱਚ ਟੱਕਰ ਮਾਰ ਦਿੱਤੀ, ਜਿਸ ਕਰਕੇ ਵੈਨ ਚਾਲਕ ਗੰਭੀਰ ਜ਼ਖਮੀ ਹੋ ਗਿਆ ਅਤੇ ਹਸਪਤਾਲ ਲਿਜਾਂਦੇ ਹੋਏ ਉਸਨੇ ਦਮ ਤੋੜ ਦਿੱਤਾ। ਇਹ ਤਸਵੀਰਾਂ ਤੁਹਾਨੂੰ ਮੌਕੇ ਦੀਆਂ ਵਿਖਾਈਆਂ ਜਾ ਰਹੀਆਂ ਹਨ ਅਤੇ ਸੜਕ ਤੇ ਵੈਨ ਪਾਏ ਜਾ ਰਹੇ ਹਨ। ਇੱਥੋਂ ਤੱਕ ਕਿ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ ਸੀ, ਪਰਚਾ ਨਹੀਂ ਕੱਟਿਆ ਜਾ ਰਿਹਾ ਸੀ। ਪਿੰਡ ਵਾਸੀ ਮੌਕੇ ਤੇ ਇਕੱਠੇ ਹੋਏ ਅਤੇ ਕਾਰ ਚਾਲਕ ਦੇ ਖਿਲਾਫ ਪਰਚਾ ਦਰਜ ਕਰਨ ਦੀ ਮੰਗ ਕੀਤੀ, ਪਰ ਕਾਰ ਚਾਲਕ ਦਾ ਪਰਚਾ ਨਹੀਂ ਕੱਟਿਆ ਜਾ ਰਿਹਾ ਸੀ, ਕਾਰ ਚਾਲਕ ਖਿਲਾਫ ਕਾਰਵਾਈ ਨਹੀਂ ਹੋ ਰਹੀ ਸੀ, ਜਿਸ ਤੋਂ ਬਾਅਦ ਧਰਨਾ ਲੱਗਿਆ ਅਤੇ ਧਰਨੇ ਤੋਂ ਬਾਅਦ ਪੁਲਿਸ ਨੇ ਕਾਰ ਚਾਲਕ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਗੁਰੂਹਰ ਸਾਹਿਬ ਦੇ ਲਿਟਲ ਫਲਾਵਰ ਸਕੂਲ ਦੀ ਵੈਨ ਸੀ ਅਤੇ ਡਰਾਈਵਰ ਰਿੰਕੂ ਬੱਚਿਆਂ ਨੂੰ ਛੱਡ ਕੇ ਖਾਲੀ ਵਾਪਸ ਘਰ ਨੂੰ ਜਾ ਰਿਹਾ ਸੀ ਤੇ ਵੈਨ ਦਾ ਨੰਬਰ ਪੀ ਬੀ ਜ਼ੀਰੋ ਛੇ ਐਲ ਉਣੱਤਰ ਉੱਨੀ ਅਤੇ ਦੂਜੀ ਸਾਈਡ ਤੋਂ ਫੁੱਟਪਾਥ ਤੋੜ ਕੇ ਗਤੀ ਵਿੱਚ ਆਈ ਆਲਟੋ ਕਾਰ, ਜਿਸ ਦਾ ਨੰਬਰ ਪੀ ਬੀ ਜ਼ੀਰੋ ਪੰਜ ਵੀ ਜ਼ੀਰੋ ਪੰਜ ਸੌ ਦੋ ਹੈ, ਦੁਰਘਟਨਾ ਵਾਪਰ ਗਈ ਅਤੇ ਰਿੰਕੂ ਦੀ ਜਾਨ ਚਲੀ ਗਈ। ਮੌਕੇ ਤੇ ਧਰਨਾ ਲੱਗਿਆ ਅਤੇ ਪੁਲਿਸ ਨੂੰ ਕਾਰਵਾਈ ਕਰਨ ਲਈ ਮਜਬੂਰ ਹੋਣਾ ਪਿਆ ਅਤੇ ਪੁਲਿਸ ਨੇ ਦੋਸ਼ੀਆਂ ਖਿਲਾਫ, ਕਾਰ ਚਾਲਕ ਖਿਲਾਫ ਮਾਮਲਾ ਵੀ ਦਰਜ ਕੀਤਾ ਹੈ। ਤੁਸੀਂ ਵੇਖ ਰਹੇ ਹੋ ਵੀ ਧਰਨੇ ਤੋਂ ਬਾਅਦ ਮਾਮਲਾ ਦਰਜ ਹੋਇਆ ਹੈ। ਉੱਥੇ ਪਹੁੰਚੇ ਲੋਕਾਂ ਦਾ ਹੋਰ ਕੀ ਕੁਝ ਕਹਿਣਾ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਦੀ ਡੈਥ ਹੋਈ ਹੈ, ਵੈਨ ਚਾਲਕ ਜਿਹੜਾ ਗੁਰੂ ਹਰਸਹਾਏ ਤੋਂ ਗੋਲੂਕਾਨ ਜਾ ਰਿਹਾ ਸੀ, ਤੁਹਾਡੇ ਪਿੰਡ ਦਾ ਸੀ?
ਹਾਂਜੀ, ਸਾਡੇ ਪਿੰਡ ਦਾ ਸੀ। ਇਹ ਰਿੰਕੂ ਕੁਮਾਰ ਸੀ, ਜੈ ਕਿਸ਼ਨ ਦਾ ਲੜਕਾ ਸੀ, ਬੇਟਾ ਸੀ। ਸਿਰਫ ਇਹਦੇ ਕੋਲ ਸਿਰਫ ਪੰਜ ਸਾਲ ਦਾ ਬੇਟਾ ਸੀ, ਇੱਕੋ ਮੁੰਡਾ ਸੀ ਜੀ।
ਹੂੰ
ਬਹੁਤ ਮਾੜਾ ਹਾਲ ਹੋਇਆ, ਬਹੁਤ ਜ਼ਿਆਦਾ ਜੀ। ਪਿੰਡ 'ਚ ਪੂਰਾ ਅਫਸੋਸ ਹੋਏਗਾ ਜੀ।
ਤੇ ਕਿਵੇਂ ਘਟਨਾ ਦਾ ਪਤਾ ਲੱਗਿਆ ਸਾਰਾ?
ਘਟਨਾ ਦਾ ਜਦੋਂ ਪਤਾ ਲੱਗਾ ਜੀ, ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਇੱਕ ਤਾਂ ਜੀ ਸਾਡੇ।
ਹੂੰ
ਬਹੁਤ ਮਾੜਾ ਹੋਇਆ ਜੀ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।